ਕੌਣ ਸੀ shiv kumar batalvi? Shiv ਨੂੰ ਪਹਿਲੀ ਵਾਰੀ ਪਿਆਰ ਕਦੋਂ ਤੇ ਕਿਹਦੇ ਨਾਲ ਹੋਇਆ ਸੀ? ਤੇ ਆਖਰ ਕੀ ਹੋਇਆ ਸੀ ਉਸ ਕੁੜੀ ਦਾ ਜਿਹਦੇ ਨਾਲ ਸ਼ਿਵ ਨੂੰ ਪਿਆਰ ਹੋਇਆ ਸੀ? ਸ਼ਿਵ ਦੀ ਜ਼ਿੰਦਗੀ ਦੇ ਵਿੱਚ ਕੁੱਲ ਕਿੰਨੀਆਂ ਕੁੜੀਆਂ ਆਈਆਂ ਸਨ ਜਿਨ੍ਹਾਂ ਤੋਂ ਧੋਖੇ ਖਾਣ ਕਰਕੇ ਉਹ ਸ਼ਾਇਰ ਬਣ ਗਿਆ? ਸ਼ਿਵ ਨੂੰ ਸ਼ਰਾਬ, ਬੀੜੀ, ਸਿਗਰਟ ਦੀ ਲਤ ਲਾਉਣ ਪਿੱਛੇ ਪੰਜਾਬ ਦੇ ਕਿਹੜੇ ਮਸ਼ਹੂਰ ਸਾਹਿਤਕਾਰ ਦਾ ਹੱਥ ਸੀ?
Ik kudi jida naa mohabbat
ਇੱਕ ਕੁੜੀ ਜਿਹਦਾ ਨਾਮ ਮੁਹੱਬਤ ਹੈ, ਗੁੰਮ ਹੈ ਗੁੰਮ ਹੈ, Shiv ਨੇ ਇਹ ਕਾਵਿ ਰਚਨਾ ਕਿਹਦੀ ਯਾਦ 'ਚ ਲਿਖੀ ਸੀ?
gum hai gum hai gum hai.
ਸੀਮਾ ਕੌਣ ਸੀ ਜਿਹਦੀ ਲਾਸ਼ ਨੂੰ ਸ਼ਿਵ ਆਪਣੇ ਮੋਢਿਆਂ ਤੇ ਚੁੱਕੀ ਫਿਰਦਾ ਸੀ ਤੇ ਸਾਰਾ ਦਿਨ ਉਹਦੇ ਨਾਲ ਖੇਡਦਾ ਰਹਿੰਦਾ? ਜਦੋਂ ਸ਼ਿਵ ਦਾ ਆਖਰੀ ਵੇਲਾ ਆਇਆ ਤਾਂ ਉਸ ਵੇਲੇ ਉਹਦੇ ਹਾਲਾਤ ਕਿਹੋ ਜਿਹੇ ਸਨ? ਸ਼ਿਵ ਨੇ ਆਪਣੀ ਮੌਤ ਤੋਂ ਇੱਕ ਰਾਤ ਪਹਿਲਾਂ ਆਪਣੀ ਪਤਨੀ ਦੇ ਨਾਲ ਕਿਹੜੀਆਂ ਗੱਲਾਂ ਕੀਤੀਆਂ? ਅੱਖਰਾਂ ਦਾ ਸਾਗਰ, ਜਜ਼ਬਾਤਾਂ ਦਾ ਸਮੁੰਦਰ ਤੇ ਸ਼ਬਦਾਂ ਲਫ਼ਜ਼ਾਂ ਦਾ ਬ੍ਰਹਿਮੰਡ, shiv kumar batalvi. ਆਪਾਂ ਸਾਰੇ ਬਸ ਉਹਦੇ ਬਾਰੇ ਇੰਨਾ ਕੁ ਜਾਣਦੇ ਹਾਂ ਕਿ ਉਹਨੂੰ ਕਿਸੇ ਕੁੜੀ ਦੇ ਨਾਲ ਪਿਆਰ ਹੋਇਆ ਸੀ ਜੋ ਉਹਨੂੰ ਧੋਖਾ ਦੇ ਗਈ ਤੇ ਜਿਹਦੇ ਕਰਕੇ ਉਹ ਸ਼ਾਇਰ ਬਣ ਗਿਆ। ਪਰ ਕੀ ਬਸ ਇੰਨੀ ਕੁ ਕਹਾਣੀ ਹੈ ਸ਼ਿਵ ਦੀ? shiv kumar batalvi ਇੱਕ ਅਜਿਹਾ ਨਾਮ ਜੋ ਤੁਸੀਂ ਸਾਰਿਆਂ ਨੇ ਕਦੀ ਨਾ ਕਦੀ ਜ਼ਰੂਰ ਸੁਣਿਆ ਹੋਊਗਾ। ਜੇਕਰ ਨਹੀਂ ਵੀ ਸੁਣਿਆ ਤਾਂ ਉਹਦੇ ਵੱਲੋਂ ਲਿਖਿਆ ਹੋਇਆ ਕੋਈ ਸ਼ੇਰ, ਕੋਈ ਗਜ਼ਲ, ਕੋਈ ਕਵਿਤਾ ਜ਼ਰੂਰ ਪੜ੍ਹੀ ਜਾਂ ਸੁਣੀ ਹੋਊਗੀ। ਤੇ ਜੇਕਰ ਤੁਸੀਂ ਨਹੀਂ ਜਾਣਦੇ ਸ਼ਿਵ ਬਾਰੇ ਤਾਂ ਫਿਰ ਇਹ ਵੀਡੀਓ ਤੁਹਾਡੇ ਵਾਸਤੇ ਆ, ਇਸ ਲਈ ਇਸ ਵੀਡੀਓ 'ਚ ਅਖੀਰ ਤੱਕ ਜ਼ਰੂਰ ਬਣੇ ਰਹੋ। ਆਪਾਂ ਜਾਣਾਂਗੇ ਇਸ ਵੀਡੀਓ ਦੇ ਵਿੱਚ ਕਿ ਕਿਵੇਂ ਇੱਕ ਆਮ ਜਿਹਾ ਸ਼ਿਵ ਕੁਮਾਰ ਨਾਂ ਦਾ ਮੁੰਡਾ ਜਿਹੜਾ ਵਾ ਉਹ shiv kumar batalvi ਬਣ ਜਾਂਦਾ ਹੈ, ਪੰਜਾਬ ਦਾ ਹੁਣ ਤੱਕ ਦਾ ਸਭ ਤੋਂ ਮਸ਼ਹੂਰ ਤੇ ਸਭ ਤੋਂ ਵੱਡਾ ਸ਼ਾਇਰ ਬਣ ਜਾਂਦਾ ਵਾ, ਸਿਰਫ ਕਿਸ ਕਰਕੇ? ਉਹਨੂੰ ਮਿਲੇ ਹੋਏ ਧੋਖਿਆਂ ਦੇ ਕਰਕੇ। ਸੋ ਜਾਣਾਂਗੇ ਆਪਾਂ ਕਿ ਕਿੰਨੇ ਕਿੰਨੇ ਸ਼ਿਵ ਦੇ ਨਾਲ ਧੋਖਾ ਕੀਤਾ, ਕੌਣ ਸੀ ਉਹਦੇ ਇਹਨਾਂ ਹਾਲਾਤਾਂ ਦਾ ਜ਼ਿੰਮੇਦਾਰ ਤੇ ਕਿਵੇਂ ਇੱਕ ਪੜ੍ਹਾਈ ਲਿਖਾਈ ਕਰਨ ਵਾਲਾ ਮੁੰਡਾ ਸ਼ਰਾਬ ਤੇ ਬੀੜੀ ਸਿਗਰਟ ਪੀਣ ਦਾ ਆਦੀ ਹੋ ਜਾਂਦਾ ਆ। ਤੇ ਤੁਸੀਂ ਜਾਣ ਕੇ ਹੈਰਾਨ ਹੋ ਜਾਓਗੇ ਕਿ ਇਹਨਾਂ ਸਾਰੇ ਹਾਲਾਤਾਂ ਦੇ ਪਿੱਛੇ ਪੰਜਾਬ ਦੇ ਇੱਕ ਬਹੁਤ ਹੀ ਮਸ਼ਹੂਰ ਸਾਹਿਤਕਾਰ ਦਾ ਹੱਥ ਵੀ ਸੀ, ਜੋ ਸਾਰੀ ਉਮਰ ਆਪਣੀ ਲਿਖਤਾਂ ਦੇ ਵਿੱਚ ਪਿਆਰ ਦੀ ਸੋਭਾ ਕਰਦਾ ਰਿਹਾ, ਪਿਆਰ ਨੂੰ ਵਡਿਆਉਂਦਾ ਰਿਹਾ, ਪਿਆਰ ਨੂੰ ਰੂਹਾਂ ਦੀ ਖੁਰਾਕ ਦੱਸਦਾ ਰਿਹਾ। ਪਰ ਗੱਲ ਜਦੋਂ ਉਹਦੇ ਆਪਣੇ ਘਰ ਤੇ ਆਈ ਤਾਂ ਫਿਰ ਇਹ ਸਾਰੇ ਹੀ ਨਿਯਮ ਬਦਲ ਗਏ। ਸੋ ਇਸ ਲਈ ਕਹਿਣਾ ਕਿ ਇਸ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ। ਸੋ ਵੀਡੀਓ 'ਚ ਅੱਗੇ ਵਧਣ ਤੋਂ ਪਹਿਲਾਂ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਆਪ ਜੀ ਦੀ ਜਾਣਕਾਰੀ ਵਾਸਤੇ ਦੱਸ ਦਵਾਂ ਕਿ ਅਸੀਂ ਆਪਣਾ ਇਹ ਨਵਾਂ ਚੈਨਲ ਸ਼ੁਰੂ ਕੀਤਾ ਆ, ਜਿਹਦੇ ਤੇ ਤੁਹਾਨੂੰ ਇੰਟਰਸਟਿੰਗ, ਅਨਬਲੀਵੇਬਲ ਤੇ ਨੌਲੇਜੇਬਲ ਕੰਟੈਂਟ ਦੇਖਣ ਨੂੰ ਮਿਲੂਗਾ, ਜੋ ਤੁਹਾਨੂੰ ਸੋਚਣ ਵਾਸਤੇ ਮਜਬੂਰ ਕਰ ਦੂਗਾ। ਤੇ ਤਾਂ ਹੀ ਆਪਾਂ ਆਪਣੇ ਚੈਨਲ ਦਾ ਨਾਮ ਰੱਖਿਆ ਵਾ ਸੋਚ ਕੇ ਦੇਖੋ। ਸੋ ਇਹੋ ਜਿਹਾ ਕੰਟੈਂਟ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਦੀ ਨਾਲ ਹੀ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਲਿਓ, ਤਾਂ ਜੋ ਅੱਗੇ ਤੋਂ ਅਸੀਂ ਕੋਈ ਵੀ ਵੀਡੀਓ ਅਪਲੋਡ ਕਰੀਏ ਤਾਂ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ। ਸੋ ਹੁਣ ਜ਼ਿਆਦਾ ਸਮਾਂ ਨਾ ਲੈਂਦਿਆਂ ਆਪਾਂ ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਨੂੰ ਤੇ ਗੱਲ ਕਰਦੇ ਹਾਂ shiv kumar batalvi ਦੀ ਤੇ ਉਹਦੀ ਜ਼ਿੰਦਗੀ ਦੇ ਕੁਝ ਅਜਿਹੇ ਕਿੱਸਿਆਂ ਦੀ ਜੋ ਸ਼ਾਇਦ ਤੁਹਾਨੂੰ ਪਤਾ ਹੋਣਗੇ।
Shiv Kumar Batalvi ਦਾ ਜਨਮ ਤੇਈ ਜੁਲਾਈ ਉੱਨੀ ਸੌ ਛੱਤੀ ਨੂੰ ਪਿਤਾ ਕ੍ਰਿਸ਼ਨ ਗੋਪਾਲ ਦੇ ਘਰ ਮਾਤਾ ਸ਼ਾਂਤੀ ਦੇਵੀ ਦੀ ਕੁੱਖ ਹੋਇਆ ਸੀ ਤੇ ਇਹਨਾਂ ਦਾ ਜਨਮ ਸਾਂਝੇ ਪੰਜਾਬ ਦੇ ਪਾਕਿਸਤਾਨ ਦੇ ਬੜਾ ਪਿੰਡ 'ਚ ਹੋਇਆ ਸੀ। ਪੰਜਾਬ ਦੇ ਉਜਾੜੇ ਤੋਂ ਬਾਅਦ ਸ਼ਿਵ ਦੇ ਪਰਿਵਾਰ ਨੂੰ ਪਾਕਿਸਤਾਨ ਛੱਡਣਾ ਪੈ ਜਾਂਦਾ ਹੈ ਤੇ ਜਿਸ ਤੋਂ ਬਾਅਦ ਇਹਨਾਂ ਦਾ ਪਰਿਵਾਰ ਮਾਝੇ ਏਰੀਏ ਦੇ ਜ਼ਿਲ੍ਹਾ ਗੁਰਦਾਸਪੁਰ 'ਚ ਆ ਕੇ ਰਹਿਣਾ ਸ਼ੁਰੂ ਕਰ ਦਿੰਦੇ ਆ ਤੇ ਇਹਨਾਂ ਦੇ ਪਿਤਾ ਜੀ ਤਹਿਸੀਲਦਾਰੀ ਕਰਦੇ ਆ। ਵੈਸੇ ਤਾਂ ਸ਼ਿਵ ਦਾ ਸ਼ੁਰੂ ਤੋਂ ਹੀ ਪੜ੍ਹਾਈ ਦੇ ਵਿੱਚ ਮਨ ਨਹੀਂ ਸੀ ਲੱਗਦਾ ਤੇ ਹੁਣ ਜਦੋਂ ਸ਼ਿਵ ਇੱਥੇ ਆ ਕੇ ਪੜ੍ਹਨਾ ਸ਼ੁਰੂ ਕਰ ਦਿੰਦਾ ਵਾ, ਰਹਿਣਾ ਸ਼ੁਰੂ ਕਰਦਾ ਵਾ, ਤਾਂ ਉਦੋਂ ਵੀ ਸਕੂਲ ਨਹੀਂ ਜਾਂਦਾ, ਸਗੋਂ ਇਹ ਸਕੂਲ ਦੇ ਨੇੜੇ ਹੀ ਪੈਂਦੀ ਇੱਕ ਨਹਿਰ ਦੇ ਕੰਢੇ ਤੇ ਜਾ ਕੇ ਬੈਠਾ ਰਹਿੰਦਾ। ਉਸ ਨਹਿਰ ਦੇ ਕੰਢੇ ਤੇ ਬੈਠਾ ਸ਼ਿਵ ਕਿੰਨਾ ਕਿੰਨਾ ਚਿਰ ਆਪਣੇ ਹੀ ਖਿਆਲਾਂ 'ਚ ਗਵਾਚਿਆ ਰਹਿੰਦਾ, ਆਪਣੇ ਆਪ ਨਾਲ ਗੱਲਾਂ ਕਰਦਾ ਰਹਿੰਦਾ, ਕੁਛ ਨਾ ਕੁਛ ਸੋਚਦਾ ਰਹਿੰਦਾ। ਫਿਰ ਸ਼ਿਵ ਜਦੋਂ ਥੋੜ੍ਹਾ ਜਿਹਾ ਵੱਡਾ ਹੁੰਦਾ ਆ ਤਾਂ ਇਹ ਇੰਜੀਨੀਅਰਿੰਗ ਦੀ ਪੜ੍ਹਾਈ ਕਰਨੀ ਸ਼ੁਰੂ ਕਰ ਦਿੰਦਾ ਵਾ, ਪਰ ਉੱਥੇ ਵੀ ਇਹਦਾ ਮਨ ਨਹੀਂ ਲੱਗਦਾ ਤੇ ਇੰਜੀਨੀਅਰਿੰਗ ਨੂੰ ਇਹ ਵਿੱਚੇ ਹੀ ਛੱਡ ਦਿੰਦਾ ਵਾ। ਪਰ ਜਦੋਂ ਇਹ ਇੰਜੀਨੀਅਰਿੰਗ ਕਰਨ ਵਾਸਤੇ ਹਿਮਾਚਲ ਗਿਆ ਸੀ ਤਾਂ ਉੱਥੇ ਪਹਿਲੀ ਵਾਰ ਸ਼ਿਵ ਨੂੰ ਪਿਆਰ ਹੁੰਦਾ ਆ ਤੇ ਜਿਸ ਕੁੜੀ ਦੇ ਨਾਲ ਇਹਨੂੰ ਪਿਆਰ ਹੁੰਦਾ ਵਾ ਉਸ ਕੁੜੀ ਦਾ ਨਾਮ ਸੀ ਮੈਨਾ। ਸ਼ਿਵ ਦੀਆਂ ਲਿਖਤਾਂ ਦੇ ਵਿੱਚ ਸਾਨੂੰ ਇਸ ਕੁੜੀ ਦਾ ਜ਼ਿਕਰ ਆਮ ਹੀ ਮਿਲ ਜਾਂਦਾ ਵਾ ਤੇ ਆਪਣੀ ਲਿਖਤਾਂ ਦੇ ਵਿੱਚ ਸ਼ਿਵ ਇਸ ਕੁੜੀ ਨੂੰ ਮੀਨਾ ਕਰਕੇ ਲਿਖਦਾ ਆ। ਸ਼ਿਵ ਤੇ ਮੀਨਾ ਪਹਿਲੀ ਵਾਰ ਬੈਜਨਾਥ ਦੇ ਮੇਲੇ 'ਚ ਮਿਲੇ ਸੀ। ਦੋਨਾਂ 'ਚ ਦੋਸਤੀ ਹੁੰਦੀ ਆ, ਦੋਸਤੀ ਪਿਆਰ 'ਚ ਬਦਲਦੀ ਆ ਤੇ ਫਿਰ ਸ਼ਿਵ ਅੱਗੇ ਚੱਲ ਕੇ ਮੀਨਾ ਦੇ ਕੋਲੋਂ ਵਿਆਹ ਦਾ ਕਰਾਰ ਲੈ ਲੈਂਦਾ ਆ, ਜਿਹਦੇ ਸਿੱਟੇ ਵਜੋਂ ਜਦੋਂ ਵੀ ਮੀਨਾ ਦੇ ਘਰ ਦੇ ਵਿੱਚ ਵਿਆਹ ਦੀ ਗੱਲ ਚੱਲਦੀ ਆ ਤਾਂ ਮੀਨਾ ਆਪਣੇ ਘਰ ਦੇ ਵਿੱਚ ਲੜਾਈ ਪਾ ਕੇ ਬਹਿ ਜਾਂਦੀ ਆ। ਉਹ ਅਕਸਰ ਸ਼ਿਵ ਨੂੰ ਚਿੱਠੀ ਲਿਖਿਆ ਕਰਦੀ ਕਿ ਤੂੰ ਜਲਦੀ ਤੋਂ ਜਲਦੀ ਆ ਜਾ ਤੇ ਮੈਨੂੰ ਵਿਆਹ ਕੇ ਲੈ ਜਾ। ਬੇਸ਼ੱਕ ਮੀਨਾ ਆਪਣੇ ਕਰਾਰ ਦੀ ਪੱਕੀ ਸੀ, ਪਰ ਉਹਦੀ ਜ਼ਿੰਦਗੀ ਦੀ ਡੋਰ ਜਿਹੜੀ ਹੈ ਨਾ ਉਹ ਬਹੁਤ ਕੱਚੀ ਨਿਕਲੀ। ਸ਼ਿਵ ਤੇ ਮੀਨਾ ਨੂੰ ਮਿਲਿਆ ਅੱਜ ਸਿਰਫ ਦੋ ਸਾਲ ਹੀ ਹੋਏ ਸੀ ਕਿ ਮੀਨਾ ਨੂੰ ਮਿਆਦੀ ਬੁਖਾਰ ਹੋ ਜਾਂਦਾ ਹੈ ਤੇ ਇਸ ਬੁਖਾਰ ਦੇ ਨਾਲ ਮੀਨਾ ਦੀ ਮੌਤ ਹੋ ਜਾਂਦੀ ਹੈ। ਹੁਣ ਇਹ ਬੁਖਾਰ ਮੀਨਾ ਨੂੰ ਪਤਾ ਨਹੀਂ ਇੱਕੀ ਦਿਨ ਰਿਹਾ ਕਿ ਪਤਾ ਨਹੀਂ ਗਿਆਰਾਂ ਦਿਨ ਰਿਹਾ, ਪਰ ਮੀਨਾ ਦੀ ਮੁਹੱਬਤ ਦਾ ਜਿਹੜਾ ਬੁਖਾਰ ਸ਼ਿਵ ਨੂੰ ਹੋਇਆ ਸੀ ਨਾ, ਉਹਦੀ ਮਿਆਦ ਬਹੁਤ ਜ਼ਿਆਦਾ ਲੰਬੀ ਹੋ ਗਈ ਸੀ। ਮੀਨਾ ਦੇ ਚਲੇ ਜਾਣ ਤੋਂ ਬਾਅਦ ਸ਼ਿਵ ਬਹੁਤ ਜ਼ਿਆਦਾ ਉਦਾਸ ਰਹਿਣ ਲੱਗਾ। ਉਹਦੇ ਵਿਛੋੜੇ ਦੇ ਵਿੱਚ ਉਸਨੇ ਬਹੁਤ ਸਾਰੇ ਸ਼ੇਰ ਲਿਖੇ, ਪਰ ਜਦੋਂ ਲਿਖਣ ਦੇ ਨਾਲ ਵੀ ਉਹਦਾ ਦੁੱਖ ਘਟਣਾ ਨਾ ਆਇਆ ਤਾਂ ਫਿਰ ਉਸਨੇ ਸ਼ਰਾਬ ਦਾ ਸਹਾਰਾ ਲੈਣਾ ਸ਼ੁਰੂ ਕਰ ਦਿੱਤਾ ਤੇ ਇੱਥੋਂ ਹੀ ਉਸਨੂੰ ਸ਼ਰਾਬ ਪੀਣ ਦੀ ਲਤ ਲੱਗ ਜਾਂਦੀ ਆ। ਮੀਨਾ ਦੇ ਵਿਯੋਗ ਦੇ ਵਿੱਚ ਲਿਖੇ ਹੋਏ ਸ਼ੇਰਾਂ ਨੂੰ, ਗੀਤਾਂ ਨੂੰ, ਗਜ਼ਲਾਂ ਨੂੰ ਲੋਕ ਬਹੁਤ ਜ਼ਿਆਦਾ ਪਸੰਦ ਕਰਨ ਲੱਗੇ, ਜਿਹਦੇ ਕਰਕੇ ਸ਼ਿਵ ਨੂੰ ਬਹੁਤ ਜ਼ਿਆਦਾ ਪ੍ਰਸਿੱਧੀ ਮਿਲਣੀ ਸ਼ੁਰੂ ਹੋ ਗਈ ਤੇ ਫਿਰ ਉਸਨੇ ਲਿਖਣ ਨੂੰ ਹੀ ਆਪਣਾ ਮੁੱਖ ਕਿੱਤਾ ਚੁਣ ਲਿਆ। ਉਸਨੇ ਇੱਕ ਕਿਤਾਬ ਲਿਖੀ ਲੂਣਾ ਨਾਮ ਦੀ, ਜਿਹਨੂੰ ਬਹੁਤ ਸਾਰੇ ਅਵਾਰਡ ਮਿਲੇ ਤੇ ਇਸ ਲੂਣਾ ਨਾਮ ਦੀ ਕਿਤਾਬ ਤੇ ਬਹੁਤ ਸਾਰੇ ਨਾਟਕ ਵੀ ਖੇਡੇ ਗਏ ਨੇ ਤੇ ਇਹ ਨਾਟਕ ਅੱਜ ਵੀ ਖੇਡੇ ਜਾਂਦੇ ਨੇ। ਤੇ ਉਸ ਵੱਲੋਂ ਲਿਖੇ ਗਏ ਬਹੁਤ ਸਾਰੇ ਗੀਤਾਂ ਨੂੰ, ਗਜ਼ਲਾਂ ਨੂੰ ਪੰਜਾਬੀ ਕਲਾਕਾਰਾਂ ਵੱਲੋਂ, ਪਾਕਿਸਤਾਨੀ ਕਲਾਕਾਰਾਂ ਵੱਲੋਂ, ਇੱਥੋਂ ਤੱਕ ਕਿ ਬਾਲੀਵੁੱਡ ਦੇ ਕਲਾਕਾਰਾਂ ਵੱਲੋਂ ਵੀ ਬਹੁਤ ਵਾਰ ਗਾਇਆ ਗਿਆ ਹੈ। ਤੇ ਜੇਕਰ ਹੁਣ ਮੈਂ ਅੱਗੇ ਗੱਲ ਕਰਾਂ ਕਿ ਸ਼ਿਵ ਨੂੰ ਮੀਨਾ ਤੋਂ ਬਾਅਦ ਦੁਬਾਰਾ ਕਦੋਂ ਮੁਹੱਬਤ ਹੁੰਦੀ ਆ, ਤਾਂ ਪੰਜਾਬ ਦੇ ਇੱਕ ਬਹੁਤ ਹੀ ਮਸ਼ਹੂਰ ਸਾਹਿਤਕਾਰ ਨੇ ਸਰਦਾਰ ਗੁਰਬਖਸ਼ ਸਿੰਘ ਪ੍ਰੀਤਲੜੀ ਜੀ, ਜੋ ਸਾਡੇ ਦਰਸ਼ਕ ਪੰਜਾਬੀ ਸਾਹਿਤ ਪੜ੍ਹਦੇ ਨੇ ਉਹਨਾਂ ਨੇ ਜ਼ਰੂਰ ਇਹ ਨਾਮ ਸੁਣਿਆ ਹੋਊਗਾ ਤੇ ਜਿਨ੍ਹਾਂ ਨੇ ਨਹੀਂ ਸੁਣਿਆ ਉਹਨਾਂ ਦੇ ਵਾਸਤੇ ਮੈਂ ਮੋਟਾ-ਮੋਟਾ ਦੱਸ ਦਿੰਦਾ ਵਾਂ ਕਿ ਸਰਦਾਰ ਗੁਰਬਖਸ਼ ਸਿੰਘ ਪ੍ਰੀਤਲੜੀ ਜੀ ਇੱਕ ਬਹੁਤ ਹੀ ਵਧੀਆ ਸਾਹਿਤਕਾਰ ਸਨ, ਬਹੁਤ ਵਧੀਆ ਲੇਖਕ ਸਨ, ਜੋ ਕਿ ਬਾਹਰੋਂ ਆਏ ਸਨ ਤੇ ਇਸ ਕਰਕੇ ਉਹਨਾਂ ਦੇ ਉੱਪਰ ਪੱਛਮੀ ਸੱਭਿਅਤਾ ਦਾ ਬਹੁਤ ਜ਼ਿਆਦਾ ਪ੍ਰਭਾਵ ਸੀ ਤੇ ਇਹ ਪ੍ਰਭਾਵ ਸਾਨੂੰ ਉਹਨਾਂ ਦੀ ਲਿਖਤਾਂ ਦੇ ਵਿੱਚ ਵੀ ਦੇਖਣ ਨੂੰ ਮਿਲ ਜਾਂਦਾ ਆ। ਉਹ ਚਾਹੁੰਦੇ ਸਨ ਕਿ ਪੰਜਾਬ ਦੇ ਪੜ੍ਹੇ ਲਿਖੇ ਲੋਕ ਵੀ ਗੋਰਿਆਂ ਵਾਂਗ ਖੁੱਲ੍ਹੀ ਸੋਚ ਰੱਖਣ, ਵੱਡੀ ਸੋਚ ਰੱਖਣ। ਤੇ ਇਸ ਗੱਲ ਦਾ ਪ੍ਰਭਾਵ ਸਾਨੂੰ ਉਹਨਾਂ ਦੇ ਲਿਖਤਾਂ ਵਿੱਚ ਵੇਖਣ ਨੂੰ ਮਿਲਦਾ ਆ, ਕਿਉਂਕਿ ਉਹ ਆਪਣੀਆਂ ਲਿਖਤਾਂ ਦੇ ਵਿੱਚ ਪਿਆਰ, ਮੁਹੱਬਤ, ਇਸ਼ਕ ਨੂੰ ਜਾਤ ਪਾਤ, ਰੰਗ ਰੂਪ, ਅਮੀਰ ਗਰੀਬ ਇਹਨਾਂ ਸਾਰਿਆਂ ਤੋਂ ਉੱਤੇ ਕਰਕੇ ਦੇਖਦੇ ਸੀ। ਉਹਨਾਂ ਦਾ ਮੰਨਣਾ ਸੀ ਕਿ ਜੋ ਪਿਆਰ ਵਾ ਨਾ, ਉਹ ਰੂਹਾਂ ਦੀ ਖੁਰਾਕ ਹੁੰਦਾ ਆ। ਸਾਨੂੰ ਦੋ ਪਿਆਰ ਕਰਨ ਵਾਲਿਆਂ ਨੂੰ ਹਮੇਸ਼ਾ ਮਿਲਾਉਣਾ ਚਾਹੀਦਾ ਵਾ, ਕਦੀ ਵੀ ਉਹਨਾਂ ਦੇ ਰਾਹ ਦੇ ਵਿੱਚ ਰੋੜਾ ਨਹੀਂ ਬਣਨਾ ਚਾਹੀਦਾ। ਪਰ ਮੈਨੂੰ ਲੱਗਦਾ ਵਾ ਕਿ ਇਹ ਗੱਲਾਂ ਉਹਨਾਂ ਨੇ ਸਿਰਫ ਲੋਕਾਂ ਵਾਸਤੇ ਲਿਖੀਆਂ ਸੀ, ਕਿਉਂਕਿ ਜਦੋਂ ਇਹ ਗੱਲ ਉਹਨਾਂ ਦੇ ਆਪਣੇ ਘਰ ਤੇ ਆਉਂਦੀ ਆ ਨਾ, ਉਦੋਂ ਫਿਰ ਉਹਨਾਂ ਦੇ ਇਹ ਸਾਰੇ ਨਿਯਮ ਬਦਲ ਜਾਂਦੇ ਆ। ਹੁੰਦਾ ਕੀ ਆ ਕਿ ਗੁਰਬਖਸ਼ ਸਿੰਘ ਪ੍ਰੀਤਲੜੀ ਵੱਲੋਂ ਪੰਜਾਬ ਦੇ ਸਾਹਿਤਕਾਰਾਂ ਵਾਸਤੇ, ਪੰਜਾਬ ਦੇ ਕਲਾਕਾਰਾਂ ਵਾਸਤੇ ਇੱਕ ਨਗਰ ਵਸਾਇਆ ਜਾਂਦਾ ਵਾ, ਜਿਹਦਾ ਨਾਮ ਉਹ ਰੱਖਦੇ ਨੇ ਪ੍ਰੀਤ ਨਗਰ। ਤੇ ਇਸ ਨਗਰ ਦੇ ਵਿੱਚ ਸੋਭਾ ਸਿੰਘ, ਨਾਨਕ ਸਿੰਘ, ਸ਼ਿਵ ਕੁਮਾਰ ਬਟਾਲਵੀ ਵਰਗੇ ਵੱਡੇ ਵੱਡੇ ਦਿੱਗਜ ਜਿਹੜੇ ਕਲਾਕਾਰ ਆ, ਉਹ ਰਹਿਣਾ ਸ਼ੁਰੂ ਕਰ ਦਿੰਦੇ ਆ। ਤੇ ਪ੍ਰੀਤ ਨਗਰ ਦੇ ਵਿੱਚ ਰਹਿੰਦਿਆਂ ਹੀ ਸ਼ਿਵ ਕੁਮਾਰ ਬਟਾਲਵੀ ਦੀ ਮੁਲਾਕਾਤ ਹੁੰਦੀ ਆ ਅਨੁਸੂਇਆ ਨਾਮ ਦੀ ਕੁੜੀ ਦੇ ਨਾਲ, ਜੋ ਕਿ ਗੁਰਬਖਸ਼ ਸਿੰਘ ਪ੍ਰੀਤਲੜੀ ਦੀ ਧੀ ਸੀ। ਤੇ ਇੱਥੇ ਹੀ ਫਿਰ ਸ਼ਿਵ ਅਤੇ ਅਨੁਸੂਇਆ ਦੇ ਵਿੱਚ ਦੋਸਤੀ ਹੁੰਦੀ ਆ, ਪਿਆਰ ਹੁੰਦਾ ਆ। ਤੇ ਜਦੋਂ ਇਸ ਰਿਸ਼ਤੇ ਦਾ ਪਤਾ ਗੁਰਬਖਸ਼ ਸਿੰਘ ਪ੍ਰੀਤਲੜੀ ਨੂੰ ਲੱਗਦਾ ਵਾ ਨਾ, ਤਾਂ ਉਹ ਇਸ ਰਿਸ਼ਤੇ ਦੇ ਖਿਲਾਫ ਹੋ ਜਾਂਦਾ ਆ। ਵਜ੍ਹਾ ਵਜ੍ਹਾ ਸਿਰਫ ਇਹੀ ਸੀ ਕਿ ਸ਼ਿਵ ਕੁਮਾਰ ਬਟਾਲਵੀ ਇੱਕ ਆਮ ਗਰੀਬ ਘਰ ਦਾ ਪੇਂਡੂ ਮੁੰਡਾ ਸੀ, ਜੋ ਥੋੜ੍ਹੇ ਬਹੁਤੇ ਪੈਸੇ ਕਮਾ ਕੇ ਆਪਣਾ ਗੁਜ਼ਾਰਾ ਕਰ ਰਿਹਾ ਸੀ, ਤੇ ਦੂਜੇ ਪਾਸੇ ਗੁਰਬਖਸ਼ ਸਿੰਘ ਪ੍ਰੀਤਲੜੀ ਇੱਕ ਸ਼ਹਿਰੀ ਅਮੀਰ ਸੀ, ਜਿਸ ਕਰਕੇ ਗੁਰਬਖਸ਼ ਸਿੰਘ ਉਹਨਾਂ ਦੇ ਰਿਸ਼ਤੇ ਨੂੰ ਮਨਜ਼ੂਰ ਨਹੀਂ ਕਰਦਾ। ਹੁਣ ਇੱਥੇ ਕਿੰਨੀ ਹੈਰਾਨੀ ਦੀ ਗੱਲ ਆ ਨਾ ਕਿ ਉਹ ਗੁਰਬਖਸ਼ ਸਿੰਘ ਜੋ ਹਮੇਸ਼ਾ ਆਪਣੇ ਲਿਖਤਾਂ ਦੇ ਵਿੱਚ ਪਿਆਰ ਨੂੰ ਵਡਿਆਉਂਦਾ ਰਿਹਾ, ਪਿਆਰ ਦੀ ਸੋਭਾ ਕਰਦਾ ਰਿਹਾ, ਪਿਆਰ ਦੀ ਸਿਫਤ ਕਰਦਾ ਰਿਹਾ, ਪਿਆਰ ਨੂੰ ਰੂਹਾਂ ਦੀ ਖੁਰਾਕ ਦੱਸਦਾ ਰਿਹਾ, ਜੋ ਪਿਆਰ ਨੂੰ ਹਮੇਸ਼ਾ ਰੰਗ ਰੂਪ, ਜਾਤ ਪਾਤ, ਅਮੀਰੀ ਗਰੀਬੀ ਇਹ ਸਭ ਤੋਂ ਉੱਪਰ ਹੋ ਕੇ ਦੇਖਦਾ ਸੀ, ਪਰ ਹੁਣ ਜਦੋਂ ਗੱਲ ਉਹਦੇ ਆਪਣੇ ਘਰ ਤੇ ਆਉਂਦੀ ਆ ਨਾ, ਤਾਂ ਫਿਰ ਇਹ ਸਾਰੇ ਨਿਯਮ ਉਹਦੇ ਲਈ ਬਦਲ ਜਾਂਦੇ ਆ ਤੇ ਉਹਦੇ ਲਈ ਪਿਆਰ ਜਿਹੜਾ ਵਾ ਉਹ ਗਲਤ ਹੋ ਜਾਂਦਾ ਆ। ਹੁਣ ਇੱਥੇ ਇੱਕ ਸਵਾਲ ਤੁਹਾਡੇ ਸਾਰਿਆਂ ਵਾਸਤੇ ਕਿ ਗੁਰਬਖਸ਼ ਸਿੰਘ ਪ੍ਰੀਤਲੜੀ ਨੇ ਜੋ ਕੀਤਾ ਉਹ ਸਹੀ ਕੀਤਾ ਜਾਂ ਗਲਤ ਕੀਤਾ? ਕਿਉਂਕਿ ਜਿੱਥੇ ਉਹ ਇੱਕ ਲੇਖਕ ਸੀ, ਉੱਥੇ ਹੀ ਇੱਕ ਧੀ ਦਾ ਪਿਓ ਵੀ ਸੀ। ਸੋ ਇਸ ਗੱਲ ਨੂੰ ਮੁੱਖ ਰੱਖਦਿਆਂ ਮੈਨੂੰ ਆਪਣਾ ਜਵਾਬ ਜਿਹੜਾ ਵਾ ਨਾ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਗੁਰਬਖਸ਼ ਸਿੰਘ ਨੇ ਅਨੁਸੂਇਆ ਤੋਂ ਸ਼ਿਵ ਨੂੰ ਦੂਰ ਰੱਖਣ ਵਾਸਤੇ ਉਹਦਾ ਵਿਆਹ ਕਿਸੇ ਹੋਰ ਦੇ ਨਾਲ ਕਰ ਦਿੱਤਾ, ਪਰ ਅਨੁਸੂਇਆ ਦੀ ਮਾੜੀ ਕਿਸਮਤ ਕਿ ਉਹਦਾ ਪਤੀ ਕੁਝ ਸਮੇਂ ਬਾਅਦ ਹੀ ਸੁਸਾਈਡ ਕਰ ਲੈਂਦਾ ਵਾ, ਜਿਸ ਤੋਂ ਬਾਅਦ ਅਨੁਸੂਇਆ ਵਾਪਸ ਆਪਣੇ ਪਿਤਾ ਦੇ ਕੋਲ ਆ ਜਾਂਦੀ ਹੈ। ਤੇ ਫਿਰ ਗੁਰਬਖਸ਼ ਸਿੰਘ ਆਪਣੀ ਧੀ ਅਨੁਸੂਇਆ ਨੂੰ ਪੜ੍ਹਨ ਵਾਸਤੇ ਇਟਲੀ ਭੇਜ ਦਿੰਦਾ ਹੈ, ਜਿੱਥੇ ਉਹਨੂੰ ਇੱਕ ਵੈਨਜ਼ੂਏਲਾ ਦੇ ਮੁੰਡੇ ਦੇ ਨਾਲ ਪਿਆਰ ਹੋ ਜਾਂਦਾ ਹੈ, ਜਿਸ ਤੋਂ ਬਾਅਦ ਅਨੁਸੂਇਆ ਕਦੇ ਵੀ ਪਿੱਛੇ ਮੁੜ ਕੇ ਨਹੀਂ ਦੇਖਦੀ ਤੇ ਇਸ ਤਰ੍ਹਾਂ ਸ਼ਿਵ ਦਾ ਪਿਆਰ ਜਿਹੜਾ ਵਾ ਗਰੀਬੀ ਕਾਰਨ ਅਧੂਰਾ ਰਹਿ ਜਾਂਦਾ ਆ। ਤੇ ਇੱਥੇ ਹੀ ਫਿਰ ਸ਼ਿਵ ਨੂੰ ਅਨੁਸੂਇਆ ਦੇ ਪਿਆਰ ਦੇ ਵਿੱਚ, ਵਿਛੋੜੇ ਦੇ ਵਿੱਚ, ਉਹਦੀ ਯਾਦ ਦੇ ਵਿੱਚ ਸ਼ਰਾਬ ਦੇ ਨਾਲ ਨਾਲ ਬੀੜੀ ਸਿਗਰਟ ਪੀਣ ਦੀ ਆਦਤ ਵੀ ਲੱਗ ਜਾਂਦੀ ਆ। ਤੇ ਕੁਝ ਲੋਕ ਤਾਂ ਸ਼ਿਵ ਦੀ ਇਸ ਹਾਲਤ ਦਾ ਜ਼ਿੰਮੇਦਾਰ ਗੁਰਬਖਸ਼ ਸਿੰਘ ਪ੍ਰੀਤਲੜੀ ਨੂੰ ਮੰਨਦੇ ਆ। ਸ਼ਿਵ ਨੇ ਅਨੁਸੂਇਆ ਦੀ ਯਾਦ ਦੇ ਵਿੱਚ ਬਹੁਤ ਸਾਰੇ ਗੀਤ, ਬਹੁਤ ਸਾਰੀਆਂ ਗਜ਼ਲਾਂ, ਬਹੁਤ ਸਾਰੀ ਸ਼ਾਇਰੀ ਲਿਖੀ, ਜਿਨ੍ਹਾਂ ਵਿੱਚੋਂ ਇੱਕ ਤੁਸੀਂ ਸਾਰਿਆਂ ਨੇ ਜ਼ਰੂਰ ਸੁਣਿਆ ਹੋਊਗਾ, ਇੱਕ ਕੁੜੀ ਜਿਹਦਾ ਨਾਮ ਮੁਹੱਬਤ ਏ, ਗੁੰਮ ਹੈ ਗੁੰਮ ਹੈ ਗੁੰਮ ਹੈ। ਜੀ ਹਾਂ, ਇਹ ਸ਼ਿਵ ਨੇ ਅਨੁਸੂਇਆ ਦੀ ਯਾਦ ਦੇ ਵਿੱਚ ਹੀ ਲਿਖਿਆ ਸੀ। ਸ਼ਿਵ ਦੇ ਦਿਲ ਦੇ ਅੰਦਰ ਅਨੁਸੂਇਆ ਨੂੰ ਲੈ ਕੇ ਕਿੰਨਾ ਪਿਆਰ ਸੀ, ਕਿੰਨੀ ਮੁਹੱਬਤ ਸੀ, ਕਿੰਨਾ ਦਰਦ ਸੀ, ਇਸ ਗੱਲ ਦਾ ਅੰਦਾਜ਼ਾ ਆਪਾਂ ਇਸ ਕਿੱਸੇ ਤੋਂ ਲਾ ਸਕਦੇ ਹਾਂ ਜੋ ਅੰਮ੍ਰਿਤਾ ਪ੍ਰੀਤਮ ਜੀ ਦੱਸਦੇ ਆ ਸ਼ਿਵ ਦੇ ਬਾਰੇ। ਅੰਮ੍ਰਿਤਾ ਪ੍ਰੀਤਮ ਜੀ ਦੱਸਦੇ ਆ ਕਿ ਇੱਕ ਵਾਰ ਸ਼ਿਵ ਸ਼ਰਾਬ ਦੇ ਨਸ਼ੇ ਦੇ ਵਿੱਚ ਆਪਣੀ ਅੱਧੀ ਥਿੜਕਦੀ ਜਾਨ ਨੂੰ ਘੜੀਸਦਾ ਆ, ਮੇਰੇ ਕੋਲ ਆਉਂਦਾ ਹੈ ਤੇ ਮੈਨੂੰ ਆ ਕੇ ਕਹਿੰਦਾ ਆ ਕਿ ਦੀਦੀ ਮੈਨੂੰ ਇੱਕ ਖਬਰ ਪਤਾ ਲੱਗੀ ਏ। ਤਾਂ ਅੰਮ੍ਰਿਤਾ ਪ੍ਰੀਤਮ ਜੀ ਪੁੱਛਦੇ ਆ ਕਿ ਕੀ?
ਸ਼ਿਵ ਕੁਮਾਰ ਅੰਮ੍ਰਿਤਾ ਪ੍ਰੀਤਮ ਜੀ ਦੇ ਕੋਲੋਂ ਤੀਲਾਂ ਦੀ ਇੱਕ ਡੱਬੀ ਮੰਗਦਾ ਤੇ ਉਹਦੀ ਇੱਕ ਤੀਲ ਦੇ ਨਾਲ ਆਪਣੀ ਸਿਗਰਟ ਬਾਲਦਾ ਹੈ। ਅੰਮ੍ਰਿਤਾ ਪ੍ਰੀਤਮ ਜੀ ਨੂੰ ਕਹਿੰਦਾ, ਅਸਾਂ ਤਾਂ ਜੋਬਨ ਰੁੱਤੇ ਮਰਨਾ, ਮੁੜ ਜਾਣਾ ਅਸਾਂ ਭਰੇ ਭਰਾਏ, ਹਿਜਰ ਤੇਰੇ ਦੀ ਕਰ ਪਰਕਰਮਾ, ਅਸਾਂ ਤਾਂ ਜੋਬਨ ਰੁੱਤੇ ਮਰਨਾ। ਅੰਮ੍ਰਿਤਾ ਪ੍ਰੀਤਮ ਜੀ ਸ਼ਿਵ ਕੁਮਾਰ ਬਟਾਲਵੀ ਨੂੰ ਪੁੱਛਦੇ ਨੇ ਕਿ ਜੋਬਨ ਰੁੱਤੇ ਮਰਨ ਵਾਲੀ ਗੱਲ ਤੂੰ ਕਿਹਦੇ ਕੋਲੋਂ ਸੁਣੀ ਏ? ਤਾਂ ਸ਼ਿਵ ਫਿਰ ਬੋਲਿਆ, ਜੋਬਨ ਰੁੱਤੇ ਜੋ ਵੀ ਮਰਦਾ, ਫੁੱਲ ਬਣੇ ਜਾਂ ਤਾਰਾ। ਅੰਮ੍ਰਿਤਾ ਪ੍ਰੀਤਮ ਜੀ ਪੁੱਛਣ ਲੱਗੇ ਕਿ ਹੁਣ ਤੂੰ ਕੀ ਸੋਚਦਾ ਏ, ਫੁੱਲ ਬਣਨਾ ਏ ਜਾਂ ਤਾਰਾ? ਤਾਂ ਸ਼ਿਵ ਜਵਾਬ ਦਿੰਦਾ ਹੈ, ਬੋਲਿਆ ਕਿ ਦੀਦੀ, ਮੈਂ ਸੋਚਦਾ ਹਾਂ ਕਿ ਮੈਂ ਇਸ ਉਮਰ ਦੇ ਵਿੱਚ ਹੀ ਮਰ ਜਾਵਾਂ, ਕਿਉਂਕਿ ਜੋ ਵੀ ਜੋਬਨ ਰੁੱਤੇ ਮਰਦਾ ਏ ਉਹ ਤਾਰਾ ਬਣਦਾ ਏ, ਤੇ ਮੈਂ ਚਾਹੁੰਦਾ ਕਿ ਮੈਂ ਉਹ ਤਾਰਾ ਬਣਾ ਜੋ ਸ਼ਾਮ ਪੈਣ ਤੇ ਸਭ ਤੋਂ ਪਹਿਲਾਂ ਆ ਕੇ ਨਿਕਲਦਾ ਏ, ਕਿਉਂਕਿ ਉਹ ਇਸ ਧਰਤੀ ਦੇ ਉੱਪਰ ਤਾਂ ਮੈਨੂੰ ਦੇਖਦੀ ਨਹੀਂ, ਸ਼ਾਇਦ ਜਦੋਂ ਮੈਂ ਤਾਰਾ ਬਣ ਕੇ ਅਸਮਾਨ ਦੇ ਵਿੱਚ ਚਮਕਾਂਗਾ ਤਾਂ ਫਿਰ ਉਦੋਂ ਹੀ ਮੈਨੂੰ ਦੇਖਿਆ ਕਰੂਗੀ। ਤਾਂ ਅੰਮ੍ਰਿਤਾ ਪ੍ਰੀਤਮ ਜੀ ਕਹਿਣ ਲੱਗੇ ਕਿ ਸ਼ਿਵ, ਉਹ ਜਿਹੜੇ ਮੁਲਕ ਵਿੱਚ ਰਹਿੰਦੀ ਆ ਨਾ, ਉੱਥੇ ਤਾਰੇ ਨਹੀਂ ਹੁੰਦੇ। ਤਾਂ ਸ਼ਿਵ ਫਿਰ ਕਹਿਣ ਲੱਗਾ ਕਿ ਠੀਕ ਆ, ਫਿਰ ਮੈਂ ਫੁੱਲ ਬਣ ਜਾਊਂਗਾ। ਤਾਂ ਅੰਮ੍ਰਿਤਾ ਪ੍ਰੀਤਮ ਜੀ ਕਹਿਣ ਲੱਗੇ ਕਿ ਉੱਥੇ ਫੁੱਲ ਵੀ ਨਹੀਂ ਹੁੰਦੇ। ਖੁਦ ਨੂੰ ਬੇਬਸ ਤੇ ਲਾਚਾਰ ਮਹਿਸੂਸ ਕਰਦਾ ਹੈ ਸ਼ਿਵ। ਆਪਣੇ ਹੱਥ ਵਾਲੀ ਸਿਗਰਟ ਨੂੰ ਥੱਲੇ ਸੁੱਟ ਕੇ ਬੁਝਾਉਂਦਾ ਹੈ, ਕਹਿੰਦਾ ਕਿ ਫਿਰ ਮੈਨੂੰ ਸਮਝ ਨਹੀਂ ਆਉਂਦੀ ਕਿ ਮੈਂ ਕੀ ਕਰਾਂ। ਜਿਸ ਤੋਂ ਬਾਅਦ ਅੰਮ੍ਰਿਤਾ ਪ੍ਰੀਤਮ ਜੀ ਸ਼ਿਵ ਨੂੰ ਬਹੁਤ ਸਮਝਾਉਂਦੇ ਨੇ, ਪਰ ਇਸ ਕਿੱਸੇ ਤੋਂ ਸਾਨੂੰ ਇਹ ਪਤਾ ਲੱਗਦਾ ਹੈ ਕਿ ਸ਼ਿਵ ਦੇ ਅੰਦਰ ਕਿੰਨਾ ਦਰਦ ਸੀਗਾ ਅਨੁਸੂਇਆ ਨੂੰ ਮਿਲਣ ਨੂੰ ਲੈ ਕੇ। ਇਹ ਦਰਦ, ਇਹ ਪਿਆਰ ਸ਼ਿਵ ਦੇ ਅੰਦਰ ਪਤਾ ਕਿਉਂ ਸੀ? ਕਿਉਂਕਿ ਉਹ ਪਿਆਰ ਦੀ ਹਰੇਕ ਤਹਿ ਨੂੰ ਬਹੁਤ ਅੰਦਰ ਤੱਕ ਮਹਿਸੂਸ ਕਰਨ ਲੱਗ ਗਿਆ ਸੀ। ਉਹਦੇ ਮਹਿਬੂਬ ਵੱਲੋਂ ਕੀਤੀ ਗਈ ਸਹਿ ਸੁਭਾਅ ਗੱਲ ਨੂੰ ਵੀ ਉਹ ਇੱਦਾਂ ਮਹਿਸੂਸ ਕਰਦਾ ਜਿਵੇਂ ਉਹ ਉਹਦੇ ਨਾਲ ਸੱਚੀ ਵਾਪਰ ਰਹੀ ਹੋਵੇ, ਉਸ ਗੱਲ ਨੂੰ ਜਿਉਣੀ ਸ਼ੁਰੂ ਕਰ ਦਿੰਦਾ ਸੀ। ਉਦਾਹਰਨ ਦੇ ਤੌਰ ਤੇ ਇੱਕ ਹੋਰ ਕਿੱਸਾ ਮੈਂ ਸ਼ਿਵ ਦਾ ਤੁਹਾਡੇ ਨਾਲ ਸਾਂਝਾ ਕਰਦਾ ਹਾਂ। ਹੁੰਦਾ ਕੀ ਆ ਕਿ ਸ਼ਿਵ ਤੇ ਅਨੁਸੂਇਆ ਦੋਵੇਂ ਇਕੱਠੇ ਬੈਠੇ ਹੁੰਦੇ ਨੇ ਤੇ ਅਨੁਸੂਇਆ ਆਪਣੇ ਕੋਲ ਹੀ ਖਿੜੀਆਂ ਚੰਬੇ ਦੀਆਂ ਤਿੰਨ ਕਲੀਆਂ ਨੂੰ ਤੋੜ ਲੈਂਦੀ ਆ, ਜਿਹਦੇ ਵਿੱਚੋਂ ਦੋ ਕਲੀਆਂ ਤਾਂ ਪੂਰੀਆਂ ਖਿੜੀਆਂ ਹੁੰਦੀਆਂ ਨੇ ਤੇ ਇੱਕ ਜਿਹੜੀ ਆ ਉਸਨੇ ਅਜੇ ਖਿੜਨਾ ਹੁੰਦਾ ਆ। ਅਨੁਸੂਇਆ ਸ਼ਿਵ ਨੂੰ ਕਹਿਣ ਲੱਗੀ ਕਿ ਇਹ ਤੂੰ ਕਲੀਆਂ ਦੇਖ ਰਿਹਾ ਹੈ, ਇਹ ਇੱਕ ਤੂੰ ਆ ਤੇ ਇੱਕ ਮੈਂ ਆ। ਤੇ ਸ਼ਿਵ ਜਦੋਂ ਉਸ ਕੱਚੀ ਕਲੀ ਬਾਰੇ ਪੁੱਛਦਾ ਹੈ ਜਿਸ ਨੇ ਅਜੇ ਖਿੜਨਾ ਸੀ, ਤਾਂ ਅਨੁਸੂਇਆ ਦੰਦਾਂ ਦੇ ਚੁੰਨੀ ਦੱਬਦੀ ਹੋਈ ਸੰਗਦੀ ਹੋਈ ਕਹਿੰਦੀ ਆ ਕਿ ਇਹ ਸਾਡੀ ਹੋਣ ਵਾਲੀ ਧੀ ਆ। ਸ਼ਿਵ ਉਸ ਨੂੰ ਪੁੱਛਦਾ ਆ ਕਿ ਤੈਨੂੰ ਕਿਵੇਂ ਪਤਾ ਕਿ ਸਾਡੇ ਧੀ ਹੀ ਹੋਊਗੀ? ਤਾਂ ਅਨੁਸੂਇਆ ਕਹਿੰਦੀ ਆ ਕਿ ਮੈਨੂੰ ਪਤਾ ਆ, ਜਦੋਂ ਸਾਡੇ ਪਹਿਲੀ ਔਲਾਦ ਹੋਊਗੀ ਨਾ ਤਾਂ ਬੇਟੀ ਹੀ ਹੋਊਗੀ, ਸਾਡੀ ਧੀ ਹੀ ਹੋਊਗੀ ਤੇ ਮੈਂ ਉਹਦਾ ਨਾਮ ਸੀਮਾ ਰੱਖੂੰਗੀ। ਬਸ ਉਸ ਦਿਨ ਤੋਂ ਬਾਅਦ ਹੀ ਸੀਮਾ ਸ਼ਿਵ ਦੇ ਨਾਲ ਜੁੜ ਗਈ, ਜੋ ਅਜੇ ਜੰਮੀ ਵੀ ਨਹੀਂ ਸੀ, ਜਿਸ ਦੀ ਸ਼ਿਵ ਨੇ ਅਜੇ ਤੱਕ ਸ਼ਕਲ ਵੀ ਨਹੀਂ ਸੀ ਦੇਖੀ। ਪਰ ਸ਼ਿਵ ਹੁਣ ਉਸ ਨੂੰ ਜਿਉਣ ਲੱਗ ਗਿਆ ਸੀ, ਉਸ ਦੇ ਨਾਲ ਆਪਣੇ ਖਿਆਲਾਂ ਦੇ ਵਿੱਚ ਖੇਡਣ ਲੱਗ ਗਿਆ ਸੀ, ਉਸ ਨੂੰ ਮਾਣਨ ਲੱਗ ਗਿਆ ਸੀ। ਬੇਸ਼ੱਕ ਸ਼ਿਵ ਦਾ ਮਹਿਬੂਬ ਬਾਹਰ ਜਾ ਕੇ ਉਸ ਨੂੰ ਭੁੱਲ ਗਿਆ ਸੀ, ਪਰ ਸ਼ਿਵ ਆਪਣੀ ਧੀ ਸੀਮਾ ਦੀ ਲਾਸ਼ ਨੂੰ ਅਜੇ ਵੀ ਆਪਣੇ ਮੋਢਿਆਂ ਤੇ ਚੁੱਕੀ ਫਿਰਦਾ ਸੀ। ਤੇ ਜੇਕਰ ਕੋਈ ਉਸ ਨੂੰ ਸੀਮਾ ਬਾਰੇ ਪੁੱਛਦਾ ਤਾਂ ਅਕਸਰ ਇੱਕ ਗੱਲ ਕਹਿੰਦਾ ਕਿ ਮੇਰੀ ਸੀਮਾ ਮਰੀ ਨਹੀਂ ਆ, ਸਗੋਂ ਕਿਸੇ ਦੀ ਸਰਾਪੀ ਸੁੱਤੀ ਪਈ ਆ ਤੇ ਮੈਂ ਆਪਣੀ ਕਲਮ ਦਾ ਪਾਣੀ ਇਹਦੇ ਉੱਪਰ ਛਿੜਕਦਾ ਰਹੂੰਗਾ ਜਦੋਂ ਤੱਕ ਇਸ ਨੂੰ ਹੋਸ਼ ਨਹੀਂ ਆ ਜਾਂਦੀ। ਤੇ ਹੁਣ ਤੁਸੀਂ ਇੱਥੋਂ ਹੀ ਅੰਦਾਜ਼ਾ ਲਾ ਸਕਦੇ ਹੋ ਕਿ ਸ਼ਿਵ ਦਾ ਪਿਆਰ, ਉਹਦਾ ਦਰਦ ਕਿਸ ਹੱਦ ਤੱਕ ਪਹੁੰਚ ਚੁੱਕਾ ਸੀ। ਸ਼ਾਇਦ ਕੋਈ ਹੱਦ ਰਹਿ ਹੀ ਨਹੀਂ ਸੀ ਗਈ ਉਹਦੇ ਪਿਆਰ ਦੀ, ਉਹਦੇ ਦਰਦ ਦੀ। ਇਸੇ ਕਰਕੇ ਤਾਂ ਉਹ ਸ਼ਰਾਬ ਪੀਣ ਦਾ, ਸਿਗਰਟ ਪੀਣ ਦਾ ਆਦੀ ਹੋ ਚੁੱਕਾ ਸੀ ਤੇ ਜ਼ਿਆਦਾ ਸ਼ਰਾਬ ਸਿਗਰਟ ਪੀਣ ਕਰਕੇ ਹੁਣ ਉਹਦੀ ਯਾਦਾਸ਼ਤ ਵੀ ਕਮਜ਼ੋਰ ਹੋ ਚੁੱਕੀ ਸੀ। ਤੇ ਉਹਦੀ ਯਾਦਾਸ਼ਤ ਨਾਲ ਸੰਬੰਧਿਤ ਹੀ ਮੈਨੂੰ ਇੱਕ ਹੋਰ ਕਿੱਸਾ ਯਾਦ ਆਉਂਦਾ ਆ ਜੋ ਮੈਂ ਤੁਹਾਡੇ ਨਾਲ ਸਾਂਝਾ ਕਰਦਾ ਹਾਂ।
ਗੱਲ ਹੈ ਚੰਡੀਗੜ੍ਹ ਦੀ, ਜਦੋਂ ਸ਼ਿਵ ਚੰਡੀਗੜ੍ਹ ਰਹਿੰਦਾ ਸੀ ਤੇ ਉਹਦੇ ਨਾਲ ਉਹਦਾ ਦੋਸਤ ਬਿਸ਼ੰਬਰ ਸ਼ੰਮੀ ਰਹਿੰਦਾ ਸੀ। ਬਿਸ਼ੰਬਰ ਸ਼ੰਮੀ ਸ਼ਿਵ ਦਾ ਕਾਲਜ ਸਮੇਂ ਦਾ ਦੋਸਤ ਸੀਗਾ। ਸ਼ੰਮੀ ਦੱਸਦਾ ਹੈ ਕਿ ਇੱਕ ਵਾਰ ਅਸੀਂ ਦੇਰ ਰਾਤ ਨੂੰ ਘਰ ਨੂੰ ਆ ਰਹੇ ਸੀ ਰਕਸ਼ੇ ਤੇ ਬੈਠ ਕੇ। ਸਾਰੇ ਪਾਸੇ ਸੁੰਨ ਸੀ, ਕੁਝ ਵੀ ਨਜ਼ਰ ਨਹੀਂ ਸੀ ਆ ਰਿਹਾ। ਪੂਰੀ ਸੜਕ ਤੇ ਸਿਰਫ ਅਸੀਂ ਦੋਵੇਂ ਸੀ ਜਾਂ ਫਿਰ ਰਕਸ਼ੇ ਵਾਲਾ ਸੀ ਕਿ ਅਚਾਨਕ ਸ਼ਿਵ ਰਕਸ਼ਾ ਰਕਾਉਂਦਾ ਆ ਤੇ ਸ਼ੰਮੀ ਨੂੰ ਕਹਿਣ ਲੱਗਾ ਕਿ ਜੇਕਰ ਇਸ ਵੇਲੇ ਤੇਰੇ ਕੋਲ ਕੋਈ ਪੈਨ, ਪੈਨਸਲ, ਕਾਗਜ਼ ਹੈ ਤਾਂ ਮੈਨੂੰ ਦੇ। ਤਾਂ ਸ਼ੰਮੀ ਮਨਾ ਕਰ ਦਿੰਦਾ ਕਿ ਮੇਰੇ ਕੋਲ ਨਹੀਂ ਆ। ਫਿਰ ਸ਼ਿਵ ਰਕਸ਼ੇ ਵਾਲੇ ਨੂੰ ਪੁੱਛਦਾ ਹੈ ਕਿ ਤੇਰੇ ਕੋਲ ਕੋਈ ਪੈਨ, ਪੈਨਸਲ ਜਾਂ ਕੋਈ ਕਾਗਜ਼ ਹੋਵੇਗਾ? ਤਾਂ ਰਕਸ਼ੇ ਵਾਲਾ ਵੀ ਮਨਾ ਕਰ ਦਿੰਦਾ ਵਾ। ਕਾਲੀ ਬੋਲੀ ਰਾਤ ਸੀ, ਦੂਰ ਦੂਰ ਤੱਕ ਕੋਈ ਵੀ ਨਜ਼ਰ ਨਹੀਂ ਸੀ ਆ ਰਿਹਾ। ਫਿਰ ਕੀ ਹੁੰਦਾ ਆ ਕਿ ਸ਼ਿਵ ਥੋੜ੍ਹਾ ਅੱਗੇ ਜਾਂਦਾ ਆ ਤੇ ਉਸ ਨੂੰ ਅੱਗੇ ਇੱਕ ਕੋਲਾ ਨਜ਼ਰ ਆ ਜਾਂਦਾ ਆ। ਸ਼ਿਵ ਉਹ ਕੋਲਾ ਚੁੱਕਦਾ ਆ ਤੇ ਕੰਧ ਦੇ ਉੱਪਰ ਕੁਝ ਲਿਖਣਾ ਸ਼ੁਰੂ ਕਰ ਦਿੰਦਾ ਆ। ਸ਼ੰਮੀ ਦੱਸਦਾ ਆ ਕਿ ਸ਼ਿਵ ਨੇ ਕੰਧ ਦੇ ਉੱਪਰ ਇੱਕ ਗਜ਼ਲ ਲਿਖ ਦਿੱਤੀ ਸੀ। ਉਹ ਗਜ਼ਲ ਲਿਖਣ ਤੋਂ ਬਾਅਦ ਵਾਪਸ ਸ਼ੰਮੀ ਦੇ ਕੋਲ ਆਉਂਦਾ ਹੈ ਤੇ ਸ਼ੰਮੀ ਨੂੰ ਕਹਿਣ ਲੱਗਾ ਕਿ ਇਹ ਗਜ਼ਲ ਸਵੇਰੇ ਆ ਕੇ ਕਾਗਜ਼ ਦੇ ਉੱਪਰ ਲਿਖ ਲਵੀਂ, ਕਾਗਜ਼ ਦੇ ਉੱਪਰ ਉਤਾਰ ਲਵੀਂ, ਕਿਉਂਕਿ ਇਹ ਗਜ਼ਲ ਮੈਨੂੰ ਸਵੇਰ ਤੱਕ ਭੁੱਲ ਜਾਣੀ ਆ ਤੇ ਮੈਨੂੰ ਇਹ ਵੀ ਭੁੱਲ ਜਾਣਾ ਹੈ ਕਿ ਮੈਂ ਲਿਖੀ ਕਿੱਥੇ ਸੀ। ਤੇ ਇੱਦਾਂ ਦਾ ਸੀ shiv kumar batalvi. ਇੱਕ ਹੋਰ ਕਿੱਸਾ ਮੈਂ ਤੁਹਾਡੇ ਨਾਲ ਸਾਂਝਾ ਕਰਦਾ ਸ਼ਿਵ ਦਾ, ਜੋ ਇਹ ਦਰਸਾਉਂਦਾ ਹੈ ਕਿ ਸ਼ਿਵ ਕਿੰਨਾ ਲਾਪਰਵਾਹ ਸੀ ਤੇ ਨਾਲ ਹੀ ਇਹ ਇਹ ਵੀ ਦਰਸਾਉਂਦਾ ਆ ਕਿ ਸ਼ਿਵ ਕਿੰਨਾ ਜ਼ਿੰਮੇਦਾਰ ਵੀ ਸੀ। ਤੇ ਇਹ ਕਿੱਸਾ ਸਾਨੂੰ ਦੱਸਦੇ ਨੇ ਗੁਲਜ਼ਾਰ ਸਿੰਘ ਸੰਧੂ ਜੀ। ਉਹ ਦੱਸਦਾ ਕਿ ਇੱਕ ਵਾਰ ਕਰਤਾਰ ਸਿੰਘ ਦੁੱਗਲ ਦੇ ਘਰੇ ਸ਼ਿਵ ਦੇ ਸਨਮਾਨ ਵਾਸਤੇ ਇੱਕ ਬਹੁਤ ਵੱਡੀ ਪਾਰਟੀ ਰੱਖੀ ਗਈ ਸੀ, ਕਿਉਂਕਿ ਉਹਨੀ ਦਿਨੀ ਸ਼ਿਵ ਨੂੰ ਕੋਈ ਬਹੁਤ ਵੱਡਾ ਖਿਤਾਬ ਮਿਲਿਆ ਸੀ। ਬਹੁਤ ਸਾਰੇ ਮਹਿਮਾਨ ਕਰਤਾਰ ਸਿੰਘ ਦੁੱਗਲ ਦੇ ਘਰ ਆਏ ਸਨ ਤੇ ਸ਼ਿਵ ਨੇ ਅਜੇ ਆਉਣਾ ਸੀ। ਹੁਣ ਕਰਤਾਰ ਸਿੰਘ ਦੁੱਗਲ ਦੇ ਘਰੇ ਸਾਰੇ ਮਹਿਮਾਨ ਸ਼ਿਵ ਦੀ ਉਡੀਕ ਕਰ ਰਹੇ ਸਨ ਤੇ ਉਹਨਾਂ ਸਮਿਆਂ ਦੇ ਵਿੱਚ ਕੋਈ WhatsApp ਜਾਂ ਅੱਜ ਵਾਂਗ ਫੋਨ ਵੀ ਨਹੀਂ ਸੀ ਹੁੰਦੇ ਜਿਹੜਾ ਫੋਨ ਕਰਕੇ ਉਹਨੂੰ ਪੁੱਛਿਆ ਜਾ ਸਕੇ ਕਿ ਵੀ ਕਿੱਥੇ ਰਹਿ ਗਿਆ, ਕਿੰਨਾ ਟਾਈਮ ਲੱਗਣਾ। ਮਹਿਮਾਨ ਸ਼ਿਵ ਦੀ ਵੇਟ ਕਰ ਰਹੇ ਸਨ, ਪਰ ਸ਼ਿਵ ਅਜੇ ਤੱਕ ਵੀ ਨਹੀਂ ਸੀ ਪਹੁੰਚਿਆ। ਅਖੀਰ ਸਾਰਿਆਂ ਨੇ ਸ਼ਿਵ ਦੀ ਵੇਟ ਕਰ ਕਰਕੇ ਨੌ ਕੁ ਵਜੇ ਤੱਕ ਸਾਰਾ ਖਾਣਾ ਖਾ ਲਿਆ ਤੇ ਜਿਵੇਂ ਮਹਿਮਾਨ ਖਾਣਾ ਖਾ ਕੇ ਫ੍ਰੀ ਹੁੰਦੇ ਆ, ਉਸੇ ਵੇਲੇ ਸ਼ਿਵ ਜਿਹੜਾ ਵਾ ਕਰਤਾਰ ਸਿੰਘ ਦੁੱਗਲ ਦੇ ਘਰ ਆ ਜਾਂਦਾ ਆ। ਉਸ ਵੇਲੇ ਸ਼ਿਵ ਕਰਤਾਰ ਸਿੰਘ ਦੁੱਗਲ ਨੂੰ ਦੇਖ ਕੇ ਬਹੁਤ ਗੁੱਸੇ 'ਚ ਆ ਜਾਂਦੇ ਆ ਤੇ ਨਾਲ ਹੀ ਸ਼ਿਵ ਨੂੰ ਖਬਰਦਾਰ ਕਰਦੇ ਆ ਕਿ ਜੇਕਰ ਤੂੰ ਆਪਣਾ ਪੈਰ ਵੀ ਮੇਰੀ ਦਹਲੀਜ਼ ਦੇ ਵਿੱਚ ਰੱਖਿਆ, ਜਾਂ ਇੱਥੋਂ ਹੀ ਵਾਪਸ ਮੁੜ ਜਾ, ਕੋਈ ਲੋੜ ਨਹੀਂ ਤੈਨੂੰ ਮੇਰੇ ਘਰ 'ਚ ਆਉਣ ਦੀ, ਇਸ ਪਾਰਟੀ ਦੇ ਵਿੱਚ ਆਉਣ ਦੀ। ਜਿਸ ਤੋਂ ਬਾਅਦ ਸ਼ਿਵ ਗੁਲਜ਼ਾਰ ਸਿੰਘ ਦੇ ਘਰ ਜਾਂਦੇ ਨੇ, ਕਿਉਂਕਿ ਉਹਨਾਂ ਦਾ ਘਰ ਵੀ ਦਿੱਲੀ ਦੇ ਵਿੱਚ ਸੀ। ਗੁਲਜ਼ਾਰ ਸਿੰਘ ਸੰਧੂ ਦੇ ਘਰ ਪਹੁੰਚ ਕੇ ਸ਼ਿਵ ਕੁਮਾਰ ਗੁਲਜ਼ਾਰ ਸਿੰਘ ਨੂੰ ਦੱਸਦੇ ਆ ਕਿ ਮੈਨੂੰ ਰਸਤੇ ਦੇ ਵਿੱਚ ਮੇਰੇ ਕੁਝ ਚਾਹਣ ਵਾਲੇ ਮਿਲ ਗਏ ਸੀ ਤੇ ਮੈਂ ਉਹਨਾਂ ਦੇ ਨਾਲ ਬੈਠ ਕੇ ਸ਼ਰਾਬ ਪੀਣ ਲੱਗ ਗਿਆ ਸੀ, ਜਿਹਦੇ ਕਰਕੇ ਮੈਨੂੰ ਪਾਰਟੀ 'ਚ ਪਹੁੰਚਣ ਵਿੱਚ ਦੇਰ ਹੋ ਗਈ। ਸੋ ਇੱਥੋਂ ਸਾਨੂੰ ਸ਼ਿਵ ਦੀ ਲਾਪਰਵਾਹੀ ਦਾ ਪਤਾ ਲੱਗਦਾ ਆ। ਪਰ ਉਸੇ ਰਾਤ ਹੀ ਗੁਲਜ਼ਾਰ ਸਿੰਘ ਸੰਧੂ ਦੇ ਕੋਲੋਂ ਸ਼ਿਵ ਨੇ ਕਾਗਜ਼ ਤੇ ਕਲਮ ਲੈ ਕੇ ਮਾਫੀਨਾਮੇ ਦੇ ਰੂਪ ਵਿੱਚ ਇੱਕ ਕਵਿਤਾ ਲਿਖ ਕੇ ਗੁਲਜ਼ਾਰ ਸਿੰਘ ਦੁੱਗਲ ਨੂੰ ਭੇਜੀ ਸੀ ਤੇ ਇਹ ਸਾਨੂੰ ਗੱਲ ਦੱਸਦੀ ਆ ਕਿ ਸ਼ਿਵ ਜ਼ਿੰਮੇਦਾਰ ਵੀ ਕਿੰਨਾ ਸੀ। ਸੋ ਇੱਦਾਂ ਦੇ ਸੀ shiv kumar batalvi. ਤੇ ਜੇਕਰ ਮੈਂ ਉਹਨਾਂ ਦੇ ਵਿਆਹ ਦੀ ਗੱਲ ਕਰਾਂ ਤਾਂ ਉਹਨਾਂ ਦਾ ਵਿਆਹ ਉੱਨੀ ਸੌ ਅਠਾਹਠ ਨੂੰ ਅਰੁਣਾ ਦੇਵੀ ਦੇ ਨਾਲ ਹੁੰਦਾ ਆ ਤੇ ਅਰੁਣਾ ਦੇਵੀ ਤੋਂ shiv kumar batalvi ਨੂੰ ਦੋ ਬੱਚੇ ਵੀ ਹੋਏ ਸਨ। ਫਿਰ ਉੱਨੀ ਸੌ ਬਹੱਤਰ ਦੇ ਵਿੱਚ shiv kumar batalvi ਆਪਣੀ ਇੰਗਲੈਂਡ ਯਾਤਰਾ 'ਤੇ ਜਾਂਦੇ ਨੇ, ਕਿਉਂਕਿ ਉਸ ਸਮੇਂ ਉਹਨਾਂ ਦੀ ਪ੍ਰਸਿੱਧੀ ਜਿਹੜੀ ਆ ਉਹ ਬਹੁਤ ਪੀਕ 'ਤੇ ਸੀ ਤੇ ਇੰਗਲੈਂਡ ਦੇ ਵਿੱਚ ਉਹਨਾਂ ਦਾ ਸਵਾਗਤ ਬਹੁਤ ਹੀ ਭਰਵਾਂ ਕੀਤਾ ਜਾਂਦਾ ਆ, ਬਹੁਤ ਹੀ ਧੂਮ-ਧਾਮ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ ਜਾਂਦਾ ਆ। ਉੱਥੇ ਉਹਨਾਂ ਦੇ ਗੀਤਾਂ ਨੂੰ, ਉਹਨਾਂ ਦੀਆਂ ਗਜ਼ਲਾਂ ਨੂੰ, ਉਹਨਾਂ ਦੀਆਂ ਕਵਿਤਾਵਾਂ ਨੂੰ ਬਹੁਤ ਪਸੰਦ ਕੀਤਾ ਜਾਂਦਾ ਹੈ। ਪਰ ਅਫਸੋਸ ਕਿ ਉੱਥੋਂ ਦਾ ਹਵਾ ਪਾਣੀ ਸ਼ਿਵ ਨੂੰ ਰਾਸ ਨਹੀਂ ਆਉਂਦਾ, ਜਿਹਦੇ ਕਰਕੇ ਸ਼ਿਵ ਜਿਹੜੇ ਆ ਉੱਥੇ ਜਾ ਕੇ ਬਿਮਾਰ ਪੈ ਜਾਂਦੇ ਆ। ਤੇ ਕੁਝ ਲੋਕਾਂ ਦਾ ਮੰਨਣਾ ਇਹ ਵੀ ਆ ਕਿ shiv kumar batalvi ਉੱਥੇ ਜਾ ਕੇ ਸ਼ਰਾਬ ਬਹੁਤ ਜ਼ਿਆਦਾ ਪੀਣ ਲੱਗ ਗਿਆ ਸੀ। ਉਹ ਦਿਨ ਚੜ੍ਹਦੇ ਸ਼ਰਾਬ ਪੀਣੀ ਸ਼ੁਰੂ ਕਰ ਦਿੰਦਾ ਤੇ ਫਿਰ ਰਾਤ ਨੂੰ ਦੋ ਦੋ ਵਜੇ ਤੱਕ ਸ਼ਰਾਬ ਪੀਂਦਾ ਰਹਿੰਦਾ।
ਜੇਕਰ ਨੀਂਦ ਦੀ ਗੱਲ ਕਰਾਂ ਤਾਂ ਕੁਝ ਦੋ ਤਿੰਨ ਘੰਟੇ ਦੀ ਨੀਂਦ ਤੋਂ ਬਾਅਦ ਉਹ ਚਾਰ ਕੁ ਵਜੇ ਫੇਰ ਉੱਠ ਜਾਂਦਾ ਤੇ ਫੇਰ ਸ਼ਰਾਬ ਪੀਣੀ ਸ਼ੁਰੂ ਕਰ ਦਿੰਦਾ, ਜਿਹਦੇ ਕਰਕੇ ਉਹਦੀ ਸਿਹਤ ਜਿਹੜੀ ਆ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ। ਜਿਹਦੇ ਕਰਕੇ ਸਤੰਬਰ ਉੱਨੀ ਸੌ ਬਹੱਤਰ ਦੇ ਵਿੱਚ ਸ਼ਿਵ ਨੂੰ ਵਾਪਸ ਇੰਗਲੈਂਡ ਤੋਂ ਭਾਰਤ ਆਉਣਾ ਪੈਂਦਾ ਆ। ਤੇ ਕੁਝ ਲੋਕਾਂ ਦਾ ਤਾਂ ਇਹ ਵੀ ਕਹਿਣਾ ਹੈ ਕਿ ਇੰਗਲੈਂਡ ਦੇ ਵਿੱਚ ਵੀ ਸ਼ਿਵ ਕੁਮਾਰ ਬਟਾਲਵੀ ਨੂੰ ਕਿਸੇ ਕੁੜੀ ਦੇ ਨਾਲ ਪਿਆਰ ਹੋ ਗਿਆ ਸੀ। ਖੈਰ, ਜਦੋਂ ਭਾਰਤ ਆਉਂਦੇ ਨੇ ਤਾਂ ਇੱਥੇ ਉਹਨਾਂ ਦਾ ਇਲਾਜ ਹੁੰਦਾ ਹੈ, ਟੈਸਟ ਹੁੰਦੇ ਆ, ਜਿਸ ਤੋਂ ਪਤਾ ਲੱਗਦਾ ਹੈ ਕਿ ਉਹਨਾਂ ਦਾ ਲੀਵਰ ਜਿਹੜਾ ਆ ਉਹ ਬੁਰੀ ਤਰ੍ਹਾਂ ਦੇ ਨਾਲ ਡੈਮੇਜ ਹੋ ਚੁੱਕਾ ਹੈ ਸ਼ਰਾਬ ਜ਼ਿਆਦਾ ਪੀਣ ਦੇ ਕਰਕੇ। ਸੋ ਆਪਾਂ ਇੱਕ ਤਰ੍ਹਾਂ ਨਾਲ ਇਹ ਵੀ ਕਹਿ ਸਕਦੇ ਹਾਂ ਕਿ ਹੁਣ ਇਹ ਸ਼ਿਵ ਦਾ ਆਖਰੀ ਸਮਾਂ ਸੀ, ਕਿਉਂਕਿ ਹੌਲੀ ਹੌਲੀ ਉਸਦੇ ਯਾਰ ਦੋਸਤ, ਉਸਦੇ ਪ੍ਰਸ਼ੰਸਕ, ਉਸਦੇ ਰਿਸ਼ਤੇਦਾਰ ਸਾਰੇ ਉਹਦਾ ਸਾਥ ਛੱਡਦੇ ਜਾ ਰਹੇ ਸੀ ਤੇ ਸ਼ਿਵ ਆਪਣੇ ਆਖਰੀ ਸਮੇਂ ਤੇ ਬਿਲਕੁਲ ਇਕੱਲਾ ਰਹਿ ਗਿਆ ਸੀ ਤੇ ਉਹਦੇ ਕੋਲ ਪੈਸੇ ਦੀ ਬਹੁਤ ਜ਼ਿਆਦਾ ਤੰਗੀ ਆ ਗਈ ਸੀ। ਫਿਲਹਾਲ ਤਾਂ ਉਹ ਚੰਡੀਗੜ੍ਹ ਦੇ ਸੋਲਾਂ ਸੈਕਟਰ ਦੇ ਕਿਸੇ ਹਸਪਤਾਲ ਵਿੱਚ ਦਾਖਲ ਸੀ, ਪਰ ਬਾਅਦ ਵਿੱਚ ਉਸਨੂੰ ਅੰਮ੍ਰਿਤਸਰ ਵਿਖੇ ਰੈਫਰ ਕਰ ਦਿੱਤਾ ਜਾਂਦਾ ਹੈ ਤੇ ਜਿੱਥੇ ਉਹ ਉੱਥੇ ਵੀ ਜਾ ਕੇ ਡਾਕਟਰਾਂ ਦੇ ਖਿਲਾਫ ਹੋ ਜਾਂਦਾ ਹੈ ਤੇ ਜਿੱਥੋਂ ਉਹ ਹਸਪਤਾਲ ਤੋਂ ਛੁੱਟੀ ਲੈ ਕੇ ਵਾਪਸ ਆਪਣੇ ਘਰ ਬਟਾਲੇ ਆ ਜਾਂਦਾ ਵਾ। ਕੁਝ ਸਮਾਂ ਬਟਾਲੇ ਵਿੱਚ ਆਪਣੇ ਘਰ ਵਿਖੇ ਰਹਿਣ ਤੋਂ ਬਾਅਦ ਅਖੀਰ ਸ਼ਿਵ ਆਪਣੇ ਸਹੁਰੇ ਕੀਰੀ ਮੰਗੇ ਵੱਲ ਚਲਾ ਜਾਂਦਾ ਵਾ, ਜੋ ਕਿ ਪਾਕਿਸਤਾਨ ਦੀ ਹੱਦ ਤੇ ਆ। ਤੇ ਇੱਥੇ ਫਿਰ ਛੇ ਮਈ ਉੱਨੀ ਸੌ ਤਿਹੱਤਰ ਨੂੰ ਸ਼ਿਵ ਆਪਣੇ ਆਖਰੀ ਸਾਹ ਲੈਂਦਾ ਆ ਤੇ ਇਸ ਦੁਨੀਆ ਨੂੰ ਹਮੇਸ਼ਾ ਲਈ ਅਲਵਿਦਾ ਕਹਿ ਜਾਂਦਾ ਆ। ਸ਼ਿਵ ਆਪਣੀ ਮੌਤ ਤੋਂ ਇੱਕ ਰਾਤ ਪਹਿਲਾਂ ਆਪਣੀ ਪਤਨੀ ਅਰੁਣਾ ਦੇਵੀ ਦੇ ਨਾਲ ਗੱਲਾਂ ਕਰਦਾ ਆ ਤੇ ਆਪਣੀ ਪਤਨੀ ਨੂੰ ਪੁੱਛਦਾ ਆ ਕਿ ਇੱਕ ਗੱਲ ਦੱਸ, ਮੇਰੇ ਖਾਣ ਵਾਲੀ ਕੋਈ ਦਵਾਈ ਰਹਿ ਤਾਂ ਨਹੀਂ ਗਈ ਜੋ ਮੈਨੂੰ ਤੂੰ ਨਾ ਦਿੱਤੀ ਹੋਵੇ? ਤਾਂ ਪਤਨੀ ਅਰੁਣਾ ਦੇਵੀ ਜੀ ਕਹਿੰਦੇ ਆ ਕਿ ਅੱਜ ਵਾਲੀਆਂ ਸਾਰੀਆਂ ਦਵਾਈਆਂ ਤੁਹਾਨੂੰ ਦੇ ਦਿੱਤੀਆਂ ਨੇ, ਹੁਣ ਸਵੇਰੇ ਨਵੀਆਂ ਦਵਾਈਆਂ ਲੈ ਕੇ ਆਵਾਂਗੇ ਤੇ ਫਿਰ ਉਹਨਾਂ 'ਚੋਂ ਤੁਹਾਨੂੰ ਦਵਾਈ ਦੇਵਾਂਗੇ। ਤਾਂ ਸ਼ਿਵ ਕਹਿੰਦਾ ਆ ਕਿ ਮੈਂ ਸਵੇਰ ਦੀ ਗੱਲ ਛੱਡ, ਮੈਨੂੰ ਇਹ ਦੱਸ ਕਿ ਹੁਣ ਕਿਸੇ ਡਾਕਟਰ ਦੀ ਦਵਾਈ, ਕਿਸੇ ਹਕੀਮ ਦੀ ਕੋਈ ਪੁੜੀ, ਕਿਸੇ ਵੈਦ ਦਾ ਕੋਈ ਨੁਸਖਾ ਰਹਿ ਤਾਂ ਨਹੀਂ ਗਿਆ ਜੋ ਮੇਰੇ ਤੇ ਤੂੰ ਨਾ ਅਜ਼ਮਾਇਆ ਹੋਵੇ, ਜੋ ਮੈਨੂੰ ਨਾ ਦਿੱਤਾ ਹੋਵੇ? ਤਾਂ ਪਤਨੀ ਅਰੁਣਾ ਦੇਵੀ ਜੀ ਕਹਿੰਦੇ ਨੇ ਕਿ ਨਹੀਂ, ਤੁਹਾਨੂੰ ਸਾਰੀ ਦਵਾਈ ਦੇ ਦਿੱਤੀ ਗਈ ਹੈ, ਪਰ ਤੁਸੀਂ ਅਜਿਹਾ ਕਿਉਂ ਪੁੱਛ ਰਹੇ ਹੋ? ਤਾਂ shiv kumar batalvi ਕਹਿੰਦਾ ਹੈ ਕਿ ਮੈਂ ਨਹੀਂ ਚਾਹੁੰਦਾ ਕਿ ਸਵੇਰੇ ਮੇਰੀ ਮੌਤ ਤੋਂ ਬਾਅਦ ਕੋਈ ਵੈਦ, ਕੋਈ ਡਾਕਟਰ, ਕੋਈ ਹਕੀਮ ਆ ਕੇ ਇਹ ਕਵੇ ਕਿ ਇਸ ਨੇ ਮੇਰੀ ਦਵਾਈ ਨਹੀਂ ਸੀ ਖਾਧੀ, ਇਸ ਕਰਕੇ ਮਰ ਗਿਆ। ਸੋ ਇਹ ਸੀ shiv kumar batalvi ਦੇ ਜੀਵਨ ਦੇ ਉੱਪਰ ਤੇ ਉਹਦੀ ਜ਼ਿੰਦਗੀ ਦੇ ਕੁਝ ਕਿੱਸਿਆਂ ਦੇ ਉੱਪਰ ਬਣਾਈ ਗਈ ਮੇਰੀ ਇੱਕ ਵੀਡੀਓ। ਵੈਸੇ ਤਾਂ shiv kumar batalvi ਦੀ ਜ਼ਿੰਦਗੀ ਦੇ ਹੋਰ ਵੀ ਬਹੁਤ ਸਾਰੇ ਅਜਿਹੇ ਕਿੱਸੇ ਨੇ ਜਿਨ੍ਹਾਂ ਦੇ ਉੱਪਰ ਵੀਡੀਓ ਬਣਾਈ ਜਾ ਸਕਦੀ ਆ, ਪਰ ਵੀਡੀਓ ਜਿਹੜੀ ਆ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਸੀ। ਪਰ ਜੇਕਰ ਤੁਸੀਂ ਚਾਹੁੰਦੇ ਜੇ ਕਿ shiv kumar batalvi ਦੇ ਜੀਵਨ ਦੇ ਉੱਪਰ, ਉਹਦੇ ਜ਼ਿੰਦਗੀ ਦੇ ਕਿੱਸਿਆਂ ਦੇ ਉੱਪਰ ਆਪਾਂ ਇੱਕ ਹੋਰ ਵੀਡੀਓ ਲੈ ਕੇ ਆਈਏ, ਤਾਂ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ shiv kumar batalvi ਪਾਰਟ ਟੂ ਲਿਖ ਕੇ ਕਮੈਂਟ ਕਰ ਦਿਓ। ਜਾਂ ਫਿਰ ਉਸ ਤੋਂ ਇਲਾਵਾ ਸ਼ਿਵ ਦਾ ਕੋਈ ਸ਼ੇਰ, ਸ਼ਿਵ ਦਾ ਕੋਈ ਗੀਤ, ਸ਼ਿਵ ਦੀ ਕੋਈ ਗਜ਼ਲ ਜੋ ਤੁਸੀਂ ਪੜ੍ਹੀ ਆ, ਜੋ ਤੁਹਾਡੇ ਦਿਲ ਦੇ ਬਹੁਤ ਨੇੜੇ ਆ, ਜੋ ਤੁਹਾਨੂੰ ਬਹੁਤ ਪਸੰਦ ਆ, ਸਾਨੂੰ ਉਹ ਵੀ ਕਮੈਂਟ ਕਰ ਸਕਦੇ ਹੋ। ਸ਼ਿਵ ਦੀ ਜ਼ਿੰਦਗੀ ਦੇ ਨਾਲ ਜੁੜਿਆ ਹੋਇਆ ਇੱਕ ਕਿੱਸਾ ਜੋ ਤੁਸੀਂ ਚਾਹੁੰਦੇ ਜੇ ਕਿ ਬਾਕੀਆਂ ਨੂੰ ਪਤਾ ਲੱਗੇ, ਤੁਸੀਂ ਉਹ ਵੀ ਕਮੈਂਟ ਕਰਕੇ ਸਾਨੂੰ ਦੱਸ ਸਕਦੇ ਹੋ। ਤੇ ਜੇਕਰ ਉਹ ਕਿੱਸਾ ਸਾਨੂੰ ਵਧੀਆ ਲੱਗਾ ਤਾਂ ਮੈਂ ਪਰਸਨਲੀ ਤੁਹਾਡਾ ਨਾਮ ਲੈ ਕੇ ਉਸ ਕਿੱਸੇ ਦੇ ਉੱਪਰ ਇੱਕ ਰੀਲ ਬਣਾ ਕੇ ਆਪਣੇ ਚੈਨਲ ਤੇ ਅਪਲੋਡ ਕਰੂੰਗਾ। ਤੇ ਇਸ ਵੀਡੀਓ ਦੇ ਬਾਰੇ ਆਪਣੀ ਰਾਏ ਦਿੰਦੇ ਹੋਏ ਕਮੈਂਟਾਂ ਦੇ ਵਿੱਚ shiv kumar batalvi ਪਾਰਟ ਟੂ ਲਿਖਣਾ ਨਾ ਭੁੱਲਿਓ। ਸੋ ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ, ਤਾਂ ਜੋ ਅੱਗੇ ਤੋਂ ਅਸੀਂ ਇਹੋ ਜਿਹੀ ਕੋਈ ਵੀ ਵੀਡੀਓ ਲੈ ਕੇ ਆਈਏ ਤਾਂ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।